ਇੱਥੋਂ ਚੱਕਣਾ ਆਪਾਂ ਦਾ ਸਿਨ। ਪਹਿਲੀ ਵਾਰੀ ਆਏ ਆ ਆਪਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਘੈਂਟ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਟਾਈਮ ਹੋ ਗਿਆ ਸਵੇਰ ਦੇ ਸਾਢੇ ਅੱਠ, ਨਹਾ ਧੋ ਕੇ ਆਪਾਂ ਹੋ ਗਏ ਤਿਆਰ। ਅੱਜ ਜਾਣਾ ਆਪਾਂ ਸਿਨ ਨੰਬਰ ਲੈਣ, ਕਿਉਂਕਿ ਉਹ ਬਹੁਤ ਜ਼ਰੂਰੀ ਆ, ਉਹ ਤੋਂ ਬਿਨਾਂ ਕੋਈ ਕੰਮ ਨਹੀਂ ਹੁੰਦਾ, ਨਾ ਕੋਈ ਕੰਮ ਮਿਲਦਾ। ਤੇ ਚੱਲਦੇ ਹਾਂ ਪਹਿਲਾਂ ਸਿਨ ਨੰਬਰ ਲੈਣ। ਆਜੋ ਦਿਖਾਉਣੇ ਆ ਤੁਹਾਨੂੰ। ਚਾਹ ਚੂਹ ਪੀਂਦੇ ਆ ਪਹਿਲਾਂ, ਚਾਹ ਅਮਨ ਬਣਾਈ ਜਾਂਦੀ ਆ। ਤੇ ਇਹ ਆਪਣਾ ਘਰ ਆ ਜਿੱਥੇ ਆਪਾਂ ਰਹਿੰਦੇ ਆ, ਬੇਸਮੈਂਟ। ਤੇ ਆਹ ਆਪਣੀ ਕਿਚਨ ਆ ਇੱਧਰ ਹਰੀ, ਤੇ ਨਾਲ ਲੌਬੀ ਆ। ਬਾਹਰ ਮੌਸਮ ਘੈਂਟ ਆ, ਅੱਜ ਧੁੱਪ ਨਹੀਂ ਨਿਕਲੀ। ਕੱਲ੍ਹ ਤਾਂ ਸੋਹਣੀ ਧੁੱਪ ਨਿਕਲ ਆਈ ਸੀ, ਪਰ ਅੱਜ ਇਹ ਧੁੱਪ ਨਹੀਂ ਨਿਕਲੀ। ਚਾਹ ਪੀਂਦੇ ਆ, ਆਜੋ ਚਾਹ ਪੀ ਕੇ ਮਿਲਦੇ ਆ ਤੁਹਾਨੂੰ। ਚਲੋ, ਤੇ ਉਧਰ ਅਮਨ ਤਿਆਰ ਨਹੀਂ ਹੋਏ?
ਹੈਲੋ, ਹੁੰਨੀ ਆ।
ਚਲੋ ਚਲੋ ਚੱਲਦੇ ਆ। ਹੁਣ ਆਪਾਂ ਚੱਲੇ ਆ ਕੈਨੇਡਾ ਸਰਵਿਸ ਤੇ, ਉੱਥੋਂ ਚੱਕਣਾ ਆਪਾਂ ਆਪਣਾ ਸਿਨ ਨੰਬਰ ਤੇ ਜਾਂਦੇ ਆ ਤੁਰੇ, ਚੜ੍ਹਦੇ ਆ ਬੱਸ। ਜਮਾਂ ਖਾਲੀ ਖਾਲੀ ਪਈਆਂ ਸੜਕਾਂ, ਪੂਰੇ ਖੁੱਲੀਆਂ ਖੁੱਲੀਆਂ ਸੜਕਾਂ ਨੇ। ਆਪਣੇ ਤਾਂ ਯਾਨੀ ਕਿ ਬਹੁਤ ਭੀੜੀਆਂ ਹੁੰਦੀਆਂ ਤੇ ਪੂਰੀਆਂ ਖੁੱਲੀਆਂ ਖੁੱਲੀਆਂ, ਪੂਰੇ ਖੁੱਲੇ ਖੁੱਲੇ ਘਰ ਨੇ, ਸੜਕਾਂ ਪੂਰੀਆਂ ਚੌੜੀਆਂ ਚੌੜੀਆਂ, ਸਾਰਾ ਖਾਲੀ ਪਿਆ। ਟਾਈਮ ਦਸ ਵੱਜ ਗਏ ਨੇ ਸਵੇਰ ਦੇ, ਥੋੜ੍ਹਾ ਜਿਹਾ ਲੇਟ ਹੋ ਗਏ ਆਪਾਂ, ਪਰ ਚਾਰੇ ਪਾਸੇ ਖਾਲੀ ਖਾਲੀ ਆ ਦੇਖੋ। ਕੱਲ੍ਹ ਤਾਂ ਧੁੱਪ ਨਿਕਲੀ ਆਈ ਸੀ, ਪਰ ਅੱਜ ਧੁੱਪ ਨਹੀਂ ਨਿਕਲੀ। ਮੌਸਮ ਥੋੜ੍ਹਾ ਜਿਹਾ ਠੰਡਾ ਅੱਜ, ਹਵਾ ਵੀ ਚੱਲਦੀ ਆ ਠੰਡੀ ਠੰਡੀ, ਤਾਂ ਹੀ ਅੱਜ ਆਪਾਂ ਹੁੱਡੀ ਪਾ ਕੇ ਆਏ ਹਾਂ ਅੱਜ। ਸਰਵਿਸ ਕੈਨੇਡਾ ਦੇ ਇੱਥੋਂ ਚੱਕਣਾ ਆਪਾਂ ਦਾ ਸਿਨ ਨੰਬਰ ਤੇ ਚੱਲਦੇ ਹਾਂ ਅੰਦਰ, ਦੇਖਦੇ ਹਾਂ ਕੀ ਪੁੱਛਦੇ ਕੀ ਨਹੀਂ। ਫਿਰ ਸਿਨ ਨੰਬਰ ਆਪਾਂ ਨੂੰ ਮਿਲ ਗਿਆ, ਆਪਾਂ ਨੂੰ ਲੱਗਿਆ ਇੱਥੇ ਅੱਧਾ ਘੰਟਾ ਕੁ ਲੱਗਿਆ। ਹੁਣ ਆਪਾਂ ਜਾਣਾ ਨਿਊਟਨ, ਉੱਥੋਂ ਆਪਾਂ ਲੈਣਾ ਸਿਮ। ਹੁਣ ਇੱਕ ਸਿਮ ਬਿਨਾਂ ਬਹੁਤ ਔਖਾ, ਨੈਟ ਨਹੀਂ ਚੱਲਦਾ। ਤੇ ਚਲੋ ਹੁਣ ਇੱਥੋਂ ਬੱਸ ਫੜਨੀ ਆਪਾਂ, ਬੱਸ ਫੜ ਕੇ ਚੱਲਦੇ ਹਾਂ ਨਿਊਟਨ। ਆਜੋ ਬਈ, ਸਿਮ ਲੈਣੇ ਆ ਉੱਥੋਂ, ਦੇਖਦੇ ਹਾਂ ਕਿਹੜੀ ਕੰਪਨੀ ਦਾ ਵਧੀਆ, ਫਿਰ ਉਹ ਲੈ ਲਾਂਗੇ। ਨਿਊਟਨ ਪਹੁੰਚੇ ਆ ਤੇ ਹੁਣ ਲੈਣਾ ਆਪਾਂ ਇੱਥੋਂ ਸਿਮ ਚੈਟਰ ਵਾਲਿਆਂ ਦੇ, ਤੇ ਚੱਲਦੇ ਹਾਂ, ਦੇਖਦੇ ਹਾਂ ਕਿਹੜੀ ਸਿਮ ਵਧੀਆ, ਕਿਹੜਾ ਪਲਾਨ ਵਧੀਆ, ਉਹਨਾਂ ਦੇ ਜਾਣਾ ਆਪਾਂ ਉਹਦੇ। ਦੇਖਦੇ ਹਾਂ ਕੀ ਪਲਾਨ ਆ, ਕਿਹੜੀ ਸਿਮ ਵਧੀਆ, ਫਿਰ ਉਹ ਲੈ ਲਾਂਗੇ। ਆਜੋ। ਸਿਮ ਲਈ ਆਪਾਂ ਹੁਣ ਰੋਜਰ ਦੀ, ਫਾਈਡੋ ਦੀ ਨਹੀਂ ਲਈ, ਰੋਜਰ ਦੀ ਸਿਮ ਲੈ ਲਈ ਤੇ ਸ਼ਾਮ ਨੂੰ ਚੱਲੂ ਉਹ। ਹੁਣ ਚੱਲਿਆ ਆਪਾਂ ਡੋਲਰਾਮਾ, ਉੱਥੋਂ ਲੈਣਾ ਆਪਾਂ ਪਲੱਗ ਆਪਣਾ ਆਈਫੋਨ ਦੇ ਚਾਰਜਰ ਦਾ। ਆਪਾਂ ਮੂਹਰਲਾ ਲੈ ਕੇ ਨਹੀਂ ਆਏ ਬਲੈਕ ਇੱਥੇ, ਕਿਉਂ ਕਰਕੇ ਉਹ ਚਾਰਜ ਨਹੀਂ ਲੱਗਦਾ ਇੱਥੇ, ਉੱਤੇ ਖਾਇਆ ਲੱਗਦਾ, ਆਪਣੇ ਗੋਲ ਗੋਲ ਲੱਗਦਾ। ਹੁਣ ਉਹਦੇ ਮੂਹਰਲਾ ਪਲੱਗ ਲੈਣਾ ਆਪਾਂ ਡੋਲਰਾਮਾ ਤੋਂ, ਉੱਥੋਂ ਚੀਜ਼ ਸਸਤੀ ਮਿਲੂ। ਤੇ ਚੱਲਦੇ ਆਂ ਆਜੋ।
ਪਹਿਲੀ ਵਾਰੀ ਆਏ ਆ ਆਪਾਂ ਡਾਲਰਾਮਾ ਤੇ ਦੇਖਦੇ ਆ ਹੁਣ ਸਟੋਰ ਵਧੀਆ। ਅਮਨ, ਸਸਤਾ ਇੱਥੇ ਇਹ। ਤੇ ਚੱਲਦੇ ਆ।
ਦੂਜੇ ਮਹਿੰਗੇ ਆ।
ਦੂਜੇ ਸਾਰੇ ਮਹਿੰਗੇ। ਦੇਖਦੇ ਆ ਕੀ ਅੰਦਰ, ਆ ਜਾਓ, ਤੁਹਾਨੂੰ ਵੀ ਦਿਖਾਉਣੇ ਆ। ਪਹਿਲੀ ਵਾਰੀ ਆਏ, ਫਸਟ ਟਾਈਮ ਐਕਸਪੀਰੀਅੰਸ। ਲਓ ਜੀ, ਫਾਈਨਲੀ ਪਹੁੰਚ ਗਏ ਆ ਘਰੇ ਤੇ ਹੁਣ ਰੋਟੀ ਪਾਣੀ ਬਣਾਵਾਂਗੇ, ਖਾਵਾਂਗੇ। ਭੁੱਖ ਬਹੁਤ ਲੱਗੀ ਆ, ਸਵੇਰ ਦੇ ਨਿਕਲੀ ਚਾਹ ਪੀਤੀ ਆ, ਹੋਰ ਆਪਾਂ ਸਵੇਰੇ ਕੁਛ ਨਹੀਂ ਖਾ ਕੇ ਗਏ। ਚਾਹ ਪੀ ਕੇ ਜਾ ਵੜੇ ਸੀ ਸਿਨ ਨੰਬਰ ਲੈਣ, ਉੱਥੇ ਭੀੜ ਵੀ ਜਮਾ ਨਹੀਂ ਸੀ ਤੇ ਸਿਨ ਨੰਬਰ ਵੀ ਮਿਲ ਗਿਆ ਆਪਣਾ। ਤੇ ਆਪਾਂ ਸਿਮ ਵੀ ਲਿਆ ਏ ਰੋਜਰ ਦਾ, ਆਪਾਂ ਲਿਆ ਸਿਮ ਚਾਲੀ ਡਾਲਰ ਦਾ। ਤੇ ਆਹ ਆਪਣਾ ਘਰ ਦਾ ਬੈਕ ਬੈਕ ਯਾਰਡ ਤੇ ਉਧਰ ਅਵੀ ਧੁੱਪੇ ਬੈਠੀ ਆ, ਧੁੱਪ ਸੇਕਦੀ ਆ। ਤੇ ਮੌਸਮ ਵਧੀਆ, ਧੁੱਪ ਵੀ ਆ ਪਰ ਹਵਾ ਵੀ ਚੱਲਦੀ ਆ ਥੋੜੀ ਥੋੜੀ। ਇੱਧਰ ਬਣੀ ਜਾਂਦੇ ਆ ਪ੍ਰਸ਼ਾਦੇ ਹੁਣ ਤੇ ਨਾਲ ਸਬਜ਼ੀ ਗੋਭੀ ਦੀ ਅਮਨ ਬਣਾਉਂਦੇ ਆ ਇੱਧਰ।
ਹੈਲੋ।
ਹੈਲੋ। ਤੇ ਟਾਈਮ ਹੋ ਗਿਆ ਦੋ ਵੱਜ ਗਏ, ਹਜੇ ਆਪਾਂ ਸਵੇਰੇ ਚਾਹ ਪੀਤੀ ਸੀ, ਹੁਣ ਪ੍ਰਸ਼ਾਦੇ ਖਾਵਾਂਗੇ। ਤੇ ਇੱਧਰ ਵੀ ਅਸਾਈਨਮੈਂਟ ਕਰਨ ਲੱਗੀ ਆ। ਹੈਲੋ।
ਹਾਈ।
ਹਾਈ। ਤੇ ਧੁੱਪ ਅੱਜ ਪੂਰੀ ਸੋਹਣੀ ਆ, ਦਿਨ ਅੱਜ ਵਧੀਆ, ਠੰਡ ਵੀ ਹੈ। ਆ ਆਪਣਾ ਸਿਮ ਆ ਰੋਜਰ ਦਾ ਤੇ ਹੁਣ ਇਹਨੂੰ ਪਾਉਣੇ ਆ ਫੋਨ 'ਚ ਤੇ ਦੇਖਦੇ ਆ ਪਾ ਕੇ ਚੱਲਿਆ ਕਿ ਨਹੀਂ। ਇਹ ਆਪਾਂ ਨੂੰ ਮਿਲਿਆ, ਆਪਾਂ ਲਿਆ ਚਾਲੀ ਡਾਲਰ ਦਾ, ਚਾਲੀ ਡਾਲਰ 'ਚ ਪਚੱਤਰ G B, ਪਚੱਤਰ G B ਪਰ ਮੰਥ ਤੇ ਟੈਕਸ ਟੁਕਸ ਪਾ ਕੇ ਮੈਨੂੰ ਲੱਗਦਾ ਪੰਤਾਲੀ ਪੰਜਾਹ ਡਾਲਰ ਪੈ ਜਾ ਕਰਨੇ ਆ। ਤੇ ਦੇਖਦੇ ਆ ਉਹਨਾਂ ਨੂੰ ਫੋਨ 'ਚ ਪਾ ਕੇ ਚੱਲਦਾ ਕਿ ਨਹੀਂ, ਨਹੀਂ ਫਿਰ ਉਹਨੂੰ ਫੋਨ ਕਰ ਲਾਂਗੇ ਆਪਾਂ, ਨੰਬਰ ਲੈ ਕੇ ਆਏ ਆ ਉਹਦਾ। ਚਲੋ ਦੇਖਦੇ ਆ। ਲਓ ਜੀ, ਇੱਕ ਮਿੱਤਰ ਹੋਰ ਆ ਗਿਆ ਆਪਣਾ, ਇਹ ਵੀ ਇੰਡੀਆ ਵਾਲਾ ਅੰਦਰਾ ਸਿੰਘ। ਹਾਂ, ਕਿਵੇਂ ਆ? ਸੈੱਟ ਆ? ਆ ਜਾ।
ਸੋਹਣਾ ਹੀ ਆ ਨਾ।
ਹੋਰ ਕਿਵੇਂ ਲੱਗਿਆ ਇੰਡ ਕੈਨੇਡਾ?
ਵਧੀਆ।
ਵਧੀਆ, ਚੱਲ ਸੈੱਟ ਆ, ਸੈੱਟ ਆ। ਟਾਈਮ ਹੋ ਗਿਆ ਸ਼ਾਮ ਦੇ ਪੰਜ ਤੇ ਹੁਣ ਆਪਾਂ ਫੇਰ ਨਿਕਲ ਗਏ ਘਰੋਂ ਘੁੰਮਣ ਨੂੰ। ਤੇ ਵੈਦਰ ਹੈਗਾ ਅੱਜ ਪੂਰਾ ਵਧੀਆ, ਸਰੀ ਦਾ ਵੈਦਰ ਬਹੁਤ ਸੋਹਣਾ ਤੇ ਸਰੀ ਵੀ ਬਹੁਤ ਸੋਹਣਾ ਹੈਗਾ। ਹੁਣ ਆਪਾਂ ਚੱਲੇ ਆ ਮਾਲ ਤੇ ਮਾਲ ਕਿਹੜੇ ਚੱਲੇ ਆ ਆਪਾਂ ਨੂੰ ਮੰਦਰਾਜ ਦੱਸੂਗਾ। ਮੰਦਰਾਜ, ਕਿਹੜੇ ਮਾਲ ਚੱਲੇ ਆ?
ਗਿਲਫੋਰਡ ਮਾਲ।
ਆਪਾਂ ਗਿਲਫੋਰਡ ਮਾਲ ਚੱਲੇ ਆ ਘੁੰਮਣ ਤੇ ਚੱਲਦੇ ਆ ਉੱਥੇ ਘੁੰਮਦੇ ਆ। ਇੱਕ ਆਪਾਂ ਉਹ ਚਾਰਜਰ ਦਾ ਲੈ ਕੇ ਆਉਣਾ ਪਲੱਗ ਜਿਹਾ। ਪਹਿਲਾਂ ਆਪਾਂ ਡੋਲਰਾਮਾ ਗਏ ਸੀ, ਉੱਥੋਂ ਆਪਾਂ ਨੂੰ ਨਹੀਂ ਮਿਲਿਆ ਤੇ ਹੁਣ ਚੱਲਦੇ ਆ ਇੱਥੋਂ ਬੱਸ ਫੜਦੇ ਆ। ਆਜੋ। ਟਾਈਮ ਹੋ ਗਿਆ ਸ਼ਾਮ ਦੇ ਪੰਜ ਤੇ ਹੁਣ ਆਪਾਂ ਫੇਰ ਨਿਕਲ ਗਏ ਘਰੋਂ ਘੁੰਮਣ ਨੂੰ। ਤੇ ਵੈਦਰ ਹੈਗਾ ਅੱਜ ਪੂਰਾ ਵਧੀਆ, ਸਰੀ ਦਾ ਵੈਦਰ ਬਹੁਤ ਸੋਹਣਾ ਤੇ ਸਰੀ ਵੀ ਬਹੁਤ ਸੋਹਣਾ ਹੈਗਾ। ਹੁਣ ਆਪਾਂ ਚੱਲੇ ਆ ਮਾਲ ਤੇ ਮਾਲ ਕਿਹੜੇ ਚੱਲੇ ਆ ਆਪਾਂ ਨੂੰ ਮੰਦਰਾਜ ਦੱਸੂਗਾ। ਮੰਦਰਾਜ, ਕਿਹੜੇ ਮਾਲ ਚੱਲੇ ਆ?
ਗਿਲਫੋਰਡ ਮਾਲ।
ਆਪਾਂ ਗਿਲਫੋਰਡ ਮਾਲ ਚੱਲੇ ਆ ਘੁੰਮਣ ਤੇ ਚੱਲਦੇ ਆ ਉੱਥੇ ਘੁੰਮਦੇ ਆ। ਇੱਕ ਆਪਾਂ ਉਹ ਚਾਰਜਰ ਦਾ ਲੈ ਕੇ ਆਉਣਾ ਪਲੱਗ ਜਿਹਾ। ਪਹਿਲਾਂ ਆਪਾਂ ਡੋਲਰਾਮਾ ਗਏ ਸੀ, ਉੱਥੋਂ ਆਪਾਂ ਨੂੰ ਨਹੀਂ ਮਿਲਿਆ ਤੇ ਹੁਣ ਚੱਲਦੇ ਆ ਇੱਥੋਂ ਬੱਸ ਫੜਦੇ ਆ। ਆਜੋ। ਚੱਲਦੇ ਆ ਤਾਂ ਦੇਖਦੇ ਆ ਕੀ ਪ੍ਰੋਗਰਾਮ, ਕਿੱਦਾਂ ਦਾ ਐਕਸਪੀਰੀਅੰਸ ਹੁੰਦਾ ਫਸਟ ਟਾਈਮ ਤੇ ਕੈਨੇਡਾ ਦਾ ਮਾਲ ਦੇਖਦੇ ਆ। ਆਜੋ।
ਇਦਾਂ ਦੇ ਆ ਮਾਲ, ਬਸ ਚਾਰ ਚੁਫੇਰੇ ਬ੍ਰਾਂਡ ਹੀ ਬ੍ਰਾਂਡ ਸਾਰੇ। ਤੇ ਹੁਣ ਆਪਾਂ ਆ ਵਾਲਮਾਰਟ, ਦੇਖੋ ਸਾਰੀਆਂ ਸਬਜ਼ੀਆਂ, ਫਲ ਫਰੂਟ, A to Z ਚੀਜ਼ਾਂ ਇੱਥੇ ਮਿਲਦੀਆਂ। ਬਸ ਇੱਥੇ ਪੰਜਾਬ ਹੀ ਆ, ਇੱਕ ਤਰ੍ਹਾਂ ਦਾ ਪੰਜਾਬ। ਕੱਲ੍ਹ ਦੇ ਲੱਭਣ ਲੱਗੇ ਆ, ਅੱਜ ਆ ਕੇ ਮਿਲਿਆ ਆਪਾਂ ਨੂੰ ਵਾਲਮਾਰਟ ਚੋਂ ਤੇ ਫਾਈਨਲੀ ਮਿਲ ਗਿਆ। ਇਹ ਹੈਗਾ ਅਠਾਰਾਂ ਡਾਲਰਾਂ ਦਾ, ਇਹ ਚ ਹੈਗੇ ਆ ਸੱਤ ਅੱਠ ਪੀਸ ਹੈਗੇ ਆ। ਹਾਂ, ਤੇ ਚੱਲਦੇ ਆ ਹੁਣ, ਚੈੱਕ ਆਊਟ ਕਰਦੇ ਆ, ਪੇਮੈਂਟ ਕਰ ਦਈਏ ਇਹਦੀ। ਅੱਜ ਡਾਲਰ ਖਰਚ ਦੇਣੇ ਆਪਾਂ ਅਠਾਰਾਂ ਇਕੱਠੇ ਹੀ। ਤੇ ਚਲੋ ਆਪਾਂ ਹੈਗੇ ਵਾਲਮਾਰਟ ਦੇ ਵਿੱਚ, ਫਿਰ ਇਕੱਲੀ ਇਕੱਲੀ ਚੀਜ਼ ਮਿਲਦੀ ਆ ਆਪਣੀ ਇੰਡੀਆ ਵਾਲੀ, ਕੋਈ ਚੱਕਰ ਨਹੀਂ ਐਡਾ ਵੱਡਾ, ਜਿਹੜਾ ਕੁਛ ਮਰਜ਼ੀ ਖਾਓ ਪੀਓ, ਸਭ ਕੁਛ ਮਿਲਦਾ, ਬਸ ਪੈਸਾ ਆਉਣਾ ਚਾਹੀਦਾ ਜੇਬ 'ਚ। ਡਾਲਰ ਡਾਲਰ ਤਾਂ ਆਪਾਂ ਪਹਿਲਾਂ ਦੇਖ ਲਿਆ ਸੀ, ਪਰ ਸੈਂਟ ਪਹਿਲੀ ਵਾਰੀ ਦੇਖੇ ਆਪਾਂ ਕੈਨੇਡਾ ਦੇ। ਤੇ ਇਹ ਸੈਂਟ ਆ ਤੇ ਆਹ ਡਾਲਰ ਆ, ਦੋ ਡਾਲਰ। ਤੇ ਇਹ ਵੀ ਘੈਂਟ ਆ, ਇਹ ਵੀ ਵਰਤ ਕੇ ਦੇਖਾਂਗੇ ਕਦੇ। ਤੇ ਆਹ ਆਪਾਂ ਡਰਿੰਕ ਲਈ ਆ, ਟਰਾਈ ਕੀਤੀ ਆ, ਘੈਂਟ ਆ ਵੀ ਰੌਕਸਟਾਰ ਦੀ, ਵਾਲਮਾਰਟ ਚੋਂ ਲਈ ਸੀ, ਘੈਂਟ ਆ। ਹੁਣ ਆਪਾਂ ਚੱਲੇ ਆ ਘਰ ਨੂੰ ਤੇ ਲੈਨੇ ਆ ਇੱਥੋਂ ਬੱਸ, ਚੱਲਦੇ ਆ ਘਰੇ। ਤੇ ਟਾਈਮ ਹੋ ਗਿਆ ਸ਼ਾਮ ਦੇ ਸਾਢੇ ਸੱਤ, ਸਾਢੇ ਸੱਤ ਹੋ ਗਏ, ਹਨੇਰਾ ਹੋ ਗਿਆ ਪੂਰਾ, ਲਾਈਟਾਂ ਪੂਰੀਆਂ ਚੱਲ ਪਈਆਂ। ਤੇ ਚੱਲਦੇ ਆ ਘਰੇ, ਚਲੋ ਤੁਹਾਨੂੰ ਮਿਲਦੇ ਹੁਣ ਘਰੇ ਜਾ ਕੇ, ਆ ਜਾਓ। ਨੌ ਵੱਜ ਗਏ ਰਾਤ ਦੇ ਤੇ ਫਾਈਨਲੀ ਆਪਾਂ ਆ ਗਏ ਹਾਂ ਘਰੇ ਤੇ ਚੱਲਦੇ ਹਾਂ। ਚਲੋ ਤੇ ਬਲੌਗ ਦੀ ਕਰ ਸਮਾਪਤੀ, ਬਾਏ ਬਾਏ।